ਹਿੰਦੂ ਜੇ?
ਹਿੰਦੂ ਧਰਮੀ ਆ, ਸਨਾਸੀ ਧਰਮੀ ਆ ਆਪਣਾ।
ਗਾਇਤਰੀ ਮੰਤਰ ਸੁਣਾਈ ਜਰਾ।
ਗਾਇਤਰੀ ਮੰਤਰ ਸਾਹਿਬ ਜਾਂਦਾ ਨਹੀਂ, ਜਿਹੜਾ ਸੱਚ ਹੈ ਸੱਚ ਹੀ ਹੈ।
ਕੀ ਆਂਦਾ ਫਿਰ?
ਸੁਣਾ,
ਤੂੰ ਸਾਡਾ ਕਰਨ ਦਿਆ ਧਰਮ ਬਦਨਾਮ। ਤੁਸੀਂ ਰੱਬ ਦੀਆਂ ਫੋਟੋਆਂ ਪਾਈਆਂ ਹੁੰਦੀਆਂ ਗਲੇ 'ਚ ਹੈ।
ਅਸੀਂ ਨਾ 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 ਨਾ, ਅਸੀਂ ਮਾੜਾ ਕੰਮ ਨਹੀਂ ਕਰਦੇ।
ਸਾਨੂੰ ਤੁਸੀਂ ਮੋਟਰਸਾਈਕਲ ਤੁਹਾਡੇ ਕੋਲ ਇੱਥੇ ਲੱਗਾ, ਉੱਥੇ ਤੁਸੀਂ ਪੈਦਲ ਜਾ ਕੇ ਮੰਗਣ ਦੇ ਜੇ, ਜੈਕਟਾਂ ਤੁਸੀਂ ਪਾਏ ਜੇ।
ਬਾਬੇ ਵੀ ਸਿੱਧੂ ਮੂਸੇਵਾਲੇ ਦੇ ਫੈਨ ਜੋ ਵੇਖੋ, ਗਾਇਤਰੀ ਮੰਤਰ ਨਹੀਂ ਆਉਂਦਾ।
ਹਾਂ, ਸਿੱਧੂ ਮੂਸੇਵਾਲੇ ਦੇ ਫੈਨ ਜੇ। ਚਲੋ ਹੋਣਾ ਚਾਹੀਦਾ।
ਨਹੀਂ ਆਂਦਾ ਗਾਇਤਰੀ ਮੰਤਰ, ਸਾਨੂੰ ਕੁਛ ਨਹੀਂ ਆਂਦਾ।
ਹਨੂੰਮਾਨ ਚਾਲੀਸਾ ਸੁਣਾ ਦੇ। ਉਹ ਕੁਛ ਮੈਂ ਹਿੰਦੂ ਆ ਹਨਾ, ਮੈਂ ਸਨਾਤਨੀ ਆ ਤੇ ਆਪਾਂ ਨੂੰ ਆਂਦਾ ਕੁਛ ਨਹੀਂ ਧਰਮ ਦਾ, ਤਾਂ
ਨਹੀਂ ਨਹੀਂ, ਉਹ ਗੱਲ
ਚਲੋ ਕੋਈ ਨਹੀਂ ਬਾਬੂ ਜੀ, ਅਨਪੜ੍ਹ ਬੰਦੇ ਆ,
ਆਪਾਂ ਇੱਥੇ ਮੋਟਰਸਾਈਕਲ ਲਾ ਕੇ ਤੁਸੀਂ ਮੰਗਣ ਜਾਂਦੇ ਜੇ। ਇਹ ਤਾਂ ਤੁਸੀਂ ਸਾਡਾ ਧਰਮ ਬਦਨਾਮ ਕਰਨ ਦੇ ਯਾਰ।
ਨਹੀਂ, ਜੜੀ ਬੂਟੀ ਵੇਚੀ ਦੀ ਏ।
ਬੱਚਿਆਂ ਦਾ ਇੱਧਰ ਸੁਣ।
ਜੜੀ ਬੂਟੀ ਵਿਖਾ ਕਿਹੜੀ ਕਿਧਰ ਕੋ
ਜੜੀ ਬੂਟੀ ਤਾਂ ਹੁਣ ਘਰੇ ਪਈ ਏ।
ਲੈ
ਫਿਰ, ਤੇ ਇੱਥੇ ਹੁਣ ਕੀ ਕਰਨ ਆਇਆ?
ਹੁਣ ਤਾਂ ਇਹਦੇ ਗਜਾ ਪਾਣੀ, ਰੋਟੀ ਪਾਣੀ ਮੰਗ ਕੇ ਖਾ ਲਈ ਦੀ।
ਚਲੋ ਕੋਈ ਨਹੀਂ, ਬਦਨਾਮ ਨਹੀਂ ਅਸੀਂ ਕਰਦੇ।
ਮੋਟਰਸਾਈਕਲ ਤੁਹਾਡੇ ਕੋਲ ਹੈਗਾ, ਸਿੱਧੂ ਮੂਸੇਵਾਲੇ ਦੇ ਤੁਸੀਂ ਫੈਨ ਜੇ, ਬੋਰੀਆਂ 'ਚ ਤੁਸੀਂ ਕੱਪੜੇ ਲੱਦੇ, ਜੈਕਟਾਂ ਤੁਸੀਂ ਹੁਣ
ਨਹੀਂ, ਕੱਪੜੇ ਨਹੀਂ
ਆਹ ਜੈਕਟਾਂ
ਪਾਉਂਦੇ ਜੇ
ਏ, ਇਹਦਾ
ਤਾਂ ਤੇਰੇ ਕਾ ਕੋਈ ਦੇਂਦਾ
ਹੈਂ,
ਕੱਪੜਾ ਰੋਜੀ ਪਾ
ਬਾਬੂ, ਪਾ ਲੈਣੀ
ਤਾਂ ਉੱਥੇ ਪਾ ਕੇ ਕਿਉਂ ਨਹੀਂ ਜਾਂਦੇ ਫਿਰ? ਕਿਤੇ
ਨਹੀਂ, ਠੰਡ ਹੈਗੀ ਨਾ, ਫਿਰ ਠੰਡ ਏ।
ਹੈ।
ਮੰਗਣ ਜਾਂਦੇ ਤੇ ਪਾ ਕੇ ਕਿਉਂ ਨਹੀਂ ਜਾਂਦੇ? ਔਰ ਉਹ ਤਰਸ ਖਾਵੇ ਲੋਕੀ ਤੁਹਾਡੇ ਤੇ।
ਮੋਟਰਸਾਈਕਲ ਤੇ।
ਨਹੀਂ ਨਹੀਂ ਨਹੀਂ, 10-12 ਹਜ਼ਾਰ ਦੀ ਚੀਜ਼ ਹੈ ਬਾਬੂ ਜੀ।
ਦੇ ਦੇ ਮੈਨੂੰ 10,000 ਚ, 10,000 ਚ ਵੇਚ ਦੇ ਤੂੰ, 10,000 ਚ ਦੇ ਦੇ ਮੈਨੂੰ।
ਹੈ, ਇਹਦਾ ਪੁਰਾਣਾ ਲੇਤਾ ਚੱਲਦਾ ਇਸ ਤਾਂ। ਚਲੋ ਕੰਮ ਹੀ ਕੰਮ ਹੈ, ਸਾਨੂੰ ਇਹਦੀ ਸ਼ੌਂਕ ਹੈ
ਵਰੁਣ ਜੀ, ਸਾਨੂੰ ਜ਼ਿਆਦਾ ਧਰਮ ਹਿੰਦੂ ਸਨਾਤਨ ਧਰਮ ਬਾਰੇ ਇੰਨਾ ਨਹੀਂ ਪਤਾ ਕਿ ਮੰਗਤਾ ਜੋਗੀ ਹੁੰਦੇ ਨੇ ਜਿਵੇਂ ਕਹਿ ਰਹੇ।
ਉਹ ਕੋਈ ਨਹੀਂ ਹੁੰਦੇ ਭਾਈ, ਜਿਹੜਾ ਵੇਖੋ ਹੁਣ ਪੰਡਤ ਵੀ ਹੋਵੇ ਉਹ ਵੀ ਮਿਹਨਤ ਕਰਦਾ ਮੰਦਰ 'ਚ, ਤਾਂ ਉਹ ਰੋਟੀ ਖਾਂਦਾ। ਇਦਾਂ ਥੋੜਾ ਕਿ ਤੁਹਾਡੇ ਕੋਲ ਮੋਟਰਸਾਈਕਲ ਤੱਕ ਗਏ ਉਹ ਤੁਸੀਂ ਸਾਈਡ ਤੇ ਜਾ ਕੇ ਅੱਗੇ ਤੁਸੀਂ ਤਰਸ ਦੇ ਬਿਹਾਫ ਦੇ ਲੋਕਾਂ ਕੋਲ ਮੰਗਣ ਦੇ ਹੋ। ਧਰਮ ਕੀ ਕਹਿੰਦਾ?
ਤੱਕ ਰੋਟੀ
ਸਨਾਤਨੀ ਧਰਮ ਕੀ ਕਹਿੰਦਾ? ਮੰਗ ਕੇ ਖਾ ਕਹਿੰਦਾ ਧਰਮ ਤੁਹਾਡਾ।
ਨਹੀਂ, ਮੰਗ ਕੇ ਤਾਂ ਨਹੀਂ ਖਾ ਸਾਡਾ। ਅਸੀਂ ਯੋਗ ਆ, ਮੰਗਣ ਵਾਲੇ ਅਸੀਂ।
ਫੇਰ ਚੰਗਾ ਭਲਾ ਹੱਟਾ ਕੱਟਾ ਤੂੰ ਵੀ ਆ ਵੀ ਚੰਗੇ ਭਲੇ ਨੇ, ਕੋਈ ਬੁੱਢੇ ਵੜਾ ਗਏ ਜੇ ਹੈਂ?
ਸਾਡੇ ਤੋਂ
ਉਹ ਕੁਛ ਵੀ ਨਹੀਂ ਗਾ ਇਹਨਾਂ
ਜੜਾਵਾਂ ਹੀ ਆ ਜੋਗੀ ਹੈ।
ਉਹ ਨਹੀਂ ਜੜਾਵਾ ਸਾਡੇ ਕਿਹੜਾ ਜੜਾਵਾ, ਸਾਡੇ ਤਾਂ ਬਾਲ ਏ।
ਦਾ, ਇਹ ਉਹ ਕੁਛ ਨਹੀਂ ਗਾ ਯਾਰ। ਕੋਈ ਜੋਗੀ ਜਾ ਕੇ ਨਹੀਂ, ਕੱਪੜੇ ਤੁਹਾਨੂੰ ਪਤਾ ਜੈਕਟਾਂ ਉਹਨਾਂ ਨੇ ਪਾਈਆਂ ਹੋਈਆਂ, ਸਭ ਕੁਝ ਕਰਨ ਦੇ ਨੇ। ਜੋਗੀ ਨੇ ਤਾਂ ਇਹਨਾਂ ਨੂੰ ਕਾਹਦਾ ਲੋੜ ਆ ਮੋਟਰਸਾਈਕਲਾਂ ਦੀ?
ਅੱਛਾ ਚਲੋ,
ਮੰਗਣ ਜਦੋਂ ਜਾਣਾ ਹੈਗਾ ਉਦੋਂ ਕੱਪੜੇ ਲਾਹ ਕੇ ਗਏ ਨੇ, ਹੁਣ ਮੰਗ ਆਏ ਤੇ ਆਪਾਂ ਜੈਕਟਾਂ ਪਾ ਰਹੇ ਆ। ਇਹ ਹੁਣ ਦੇਖਿਆ ਕਿੱਦਾਂ ਇਹਨਾਂ ਨੂੰ ਪੁੱਛ ਲਓ ਨਾ ਕੋਈ, ਏਦਾਂ ਭੱਜਦੇ ਨੇ ਅੱਗੇ ਲੱਗ ਕੇ। ਹੁਣ ਕਿਉਂ ਨਹੀਂ ਖਲੋ ਕੇ ਜਵਾਬ ਦਿੱਤਾ? ਸਿਰਫ ਧਰਮ ਨੂੰ ਬਦਨਾਮ ਕਰ ਰਹੇ ਨੇ। ਕਿਹੜੇ ਬੰਦੇ
ਹੋਰ ਜੀ ਸਾਹਿਬ ਜੀ
ਕੀ ਕਰਦੇ ਹੋ?
ਗਜਾ ਪਾਣੀ,
ਗਜਾ ਪਾਣੀ ਮੰਗਤੇ ਜੋਗੀ ਹੁੰਦੇ ਆ।
ਹੈਂ?
ਗਜਾ ਪਾਣੀ ਕਰੀ ਦੀ ਏ ਸਾਹਿਬ, ਜੋਗੀ ਨਾ ਸੁਣਨੇ ਆ। ਜੋ ਦੇ ਉਹਦਾ ਭਲਾ ਅਫਸਰੋ ਨਾ ਦੇ
ਨਹੀਂ, ਆਹ ਮੋਟਰਸਾਈਕਲ ਤੁਹਾਡੇ ਕੋਲ ਹੈਗਾ ਤੇ ਮੰਗਣ ਤੁਸੀਂ ਦੇ ਜੇ ਮੂਸੇ ਵਾਲੇ,
ਇਹ ਮੋਟਰਸਾਈਕਲ 'ਤੇ ਯਾਤਰਾ ਦੇ ਦਰਸ਼ਨ ਕਰੀ ਦੇਗੇ ਕਦੇ ਰਾਮ।
ਮੂਸੇ ਵਾਲੇ ਦੀ ਤੁਸੀਂ ਫੋਟੋ ਲਾਈ ਦੀ ਆ ਹੈਂ?
ਇਹ ਤਾਂ ਬੱਚਿਆਂ ਨੇ ਲਾ ਤੀ, ਬੱਚਿਆਂ ਨੇ ਲਾ ਦੇਣੀ। ਇਹਦੀ ਦੁਨੀਆ ਦੀ ਫੋਟੋ ਲਾ।
ਨਹੀਂ ਨਹੀਂ, ਤੁਸੀਂ ਇਹਦੇ ਕੱਪੜੇ ਕੁਪੜੇ ਸਭ ਕੁਝ ਇਹ 'ਚ ਰੱਖਿਆ।
ਇਹ 'ਚ ਕੀ ਕੱਪੜੇ ਰੱਖਿਆ? ਕੱਪੜੇ ਕਿਤੇ ਜੀ ਪਾਉਣ ਵਾਲੇ।
ਹੋਰ ਫਿਰ ਠੰਡ ਤੋਂ ਠੰਡ ਦੇ ਵਿੱਚ
ਬਾਕੀ ਮੰਗਤੇ ਜੋਗੀ ਨਹੀਂ, ਤੈਨੂੰ ਪਤਾ ਕੋਈ ਦੇ ਦੇ ਕੋਈ।
ਨਹੀਂ ਤਾਂ ਫਿਰ ਮੋਟਰਸਾਈਕਲ ਇੰਨੀ ਦੂਰ ਲਾ ਕੇ ਤੁਸੀਂ ਮਾਰਕੀਟ 'ਚ ਮੰਗਣ ਗਏ ਜੇ
ਹਾਂ, ਮੰਗਣੇ ਗਜਾ ਕਰਨੇ ਜੋਗੀ ਸਾਹਿਬ,
ਹਾਂ, ਗਜਾ ਕਰਨੀ ਆ, ਗਜਾ
ਹੈਂ?
ਗਜਾ ਕਰਨਾ ਸਾਹਿਬ।
ਪਾਣੀ ਕਰੀ ਦੀ ਏ ਸਾਹਿਬ।
ਇਹ ਕਿਹੜੀ ਗਜਾ ਹੋਈ?
ਜਿਹੜਾ ਦੇ ਦੇ ਉਹਦਾ।
ਕਿਹਨੂੰ ਮੰਗਦੇ ਜੇ ਤੇ ਮੰਨਦੇ ਕਿਹਨੂੰ? ਹਿੰਦੂ ਕੀ ਕਿਹਨੂੰ?
ਸਭੀ ਨੂੰ ਮੰਨਦੇ ਆ ਬਾਊ ਜੀ, ਸਭੀ ਨੂੰ ਮੰਨਦੇ ਆ।
ਐ ਤਾਂ ਅਸੀਂ ਹਿੰਦੂ ਆ ਜੀ, ਹਿੰਦੂ ਧਰਮੀ ਆ, ਸਨਾਸੀ ਧਰਮੀ ਆ ਆਪਣਾ।
ਹਾਂ, ਹਿੰਦੂ ਜੇ। ਗਾਇਤਰੀ ਮੰਤਰ ਸੁਣਾਈ ਜਰਾ।
ਗਾਇਤਰੀ ਮੰਤਰ ਸਾਹਿਬ ਜਾਂਦਾ ਨਹੀਂ, ਜਿਹੜਾ ਸੱਚ ਹੈ ਸੱਚ ਹੀ ਹੈ।
ਕੀ ਆਂਦਾ ਫਿਰ? ਹਨੂੰਮਾਨ ਚਾਲੀਸਾ ਸੁਣਾ ਦੇ, ਹਨੂੰਮਾਨ ਚਾਲੀਸਾ ਸੁਣਾ ਦੇ।
ਸਾਨੂੰ ਤਾਂ ਸੀਸ ਇੱਕ ਦੁਆ ਆਉਂਦੀ ਏ। ਤੇਰੇ ਨਾਲ ਸਾਡੇ ਇੱਧਰ ਸੁਣ, ਸਾਡੀ ਤੇਰੇ ਨਾਲ ਜਦਾਈ ਵੈਸਤ ਹੈਗੀ ਨੀ ਬਾਬੂ ਜੀ।
ਜਦਾਈ ਬਹਿਸ ਦੀ ਗੱਲ ਹੈ, ਤੁਸੀਂ ਮੈਂ ਦੱਸ ਪਤਾ ਕੀ ਗੱਲ ਵੇਖ, ਤੂੰ ਸਾਡਾ ਕਰਨ ਦਿਆ ਧਰਮ ਬਦਨਾਮ।
ਸਾਡਾ ਰੋਟੀ ਇੱਕ ਇੱਧਰ ਸੁਣ,
ਤੁਸੀਂ ਰੱਬ ਦੀਆਂ ਫੋਟੋਆਂ ਪਾਈਆਂ ਹੁੰਦੀਆਂ ਗਲੇ 'ਚ ਹੈਂ।
ਅਸੀਂ ਨਾ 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 ਨਾ, ਅਸੀਂ ਮਾੜਾ ਕੰਮ ਨਹੀਂ ਕਰਦੇ।
ਸਾਨੂੰ ਤੁਸੀਂ ਮੋਟਰਸਾਈਕਲ ਤੁਹਾਡੇ ਕੋਲ ਇੱਥੇ ਲੱਗਾ, ਉੱਥੇ ਤੁਸੀਂ ਪੈਦਲ ਜਾ ਕੇ ਮੰਗਣ ਦੇ ਜੇ, ਜੈਕਟਾਂ ਤੁਸੀਂ ਪਾਏ ਜੇ।
ਅੱਛਾ ਬਾਬੇ ਵੀ ਸਿੱਧੂ ਮੂਸੇਵਾਲੇ ਦੇ ਫੈਨ ਜੋ ਵੇਖੋ, ਗਾਇਤਰੀ ਮੰਤਰ ਨਹੀਂ ਆਉਂਦਾ।
ਹਾਂ, ਸਿੱਧੂ ਮੂਸੇਵਾਲੇ ਦੇ ਫੈਨ ਜੇ। ਚਲੋ ਹੋਣਾ ਚਾਹੀਦਾ।
ਉਹ ਵੀ ਆਪਣਾ ਪੰਜਾਬ ਦਾ ਬੰਦਾ ਹੈ।
ਉਹ ਵੀ ਪੰਜਾਬ ਦਾ ਸੀ, ਇਹਨੂੰ
ਸਾਰੀ ਦੁਨੀਆ ਨੇ
ਤਾਂ ਫਿਰ ਬਾਬਾ ਤੂੰ ਕਹਿੰਦਾ ਮੈਂ ਹਿੰਦੂ ਆ, ਸਨਾਤਨੀ ਆ, ਗਾਇਤਰੀ ਮੰਤਰ ਤੇ ਸੁਣਾ ਦੇ, ਹਨੂੰਮਾਨ ਚਾਲੀਸਾ ਸੁਣਾ ਦੇ, ਉਹ ਕੁਛ ਤੇ ਸੁਣਾ ਦੇ।
ਨਹੀਂ ਆਂਦਾ ਸਾਨੂੰ ਗਲਤੀ, ਸਾਨੂੰ ਕੁਛ ਨਹੀਂ ਆਂਦਾ। ਇੱਕ ਸੀਸ ਇੱਕ ਦੁਆ ਆਂਦੀ, ਅਸੀਂ ਜੋਗੀਆਂ ਮੰਗਤੇ ਜੋਗੀਆਂ ਸੁਰਮਾ ਕੋ ਮੀਰਾ ਲੱਕੜ ਇਹ ਜੀ ਚੀਜ਼ ਦੇ ਦੇਣੇ ਸਾਹਿਬ, ਜੋ ਦੇ ਦਾ ਉਹਦਾ ਭਲਾ, ਜੋ ਨਾ ਦੇ ਉਹਦਾ ਭਲਾ।
ਮੰਗ ਕੇ ਖਾਂਦੇ ਹਾਂ, ਠੱਗੀ ਚੋਰੀ ਕਦੀ ਕਰਦੇ ਨਹੀਂ ਸਾਹਿਬ ਜੀ। ਜੋ ਦੇ ਦੇ ਉਹਦਾ ਭਲਾ, ਨਾ ਦੇ ਉਹਦਾ ਭਲਾ, ਮੰਗ ਕੇ ਖਾਈਦਾ ਹੈ।
ਆਪਣੀ ਕੋ
ਝੋਲੇ 'ਚ ਕੀ ਰੱਖਿਆ ਝੋਲਿਆਂ 'ਚ?
ਇਹਦੇ ਚ ਕੀ ਆ?
ਆਧਾਰ ਕਾਰਡ ਕਿੱਥੇ ਤੁਹਾਡੇ?
ਆਧਾਰ ਕਾਰਡ ਆ ਬੁਢਲਾਡਾ ਸ਼ਹਿਰ, ਮਾਨਸਾ ਜ਼ਿਲ੍ਹਾ, ਪੰਜਾਬ 'ਚ ਹੀ ਰਹਿੰਦੇ ਆਪਾਂ।
ਕਿੱਥੇ ਰਹਿੰਦੇ, ਕਿੱਥੇ ਜੇ?
ਪੰਜਾਬ ਚ ਰਹਿਣਾ।
ਮਾਨਸੇ ਤੋਂ ਇੱਥੇ amritsar ਆਉਂਦੇ ਜੇ ਮੰਨਣ?
ਇੱਧਰ ਰਾਮ ਤੀਰਥ ਦਰਸ਼ਨ ਕਰਨੇ ਚੱਲੀਏ ਇਹਦੇ
ਇੱਥੇ ਰਹਿੰਦੇ ਅਸੀਂ, ਝੁੱਗੀਆਂ ਸਾਡੀਆਂ।
ਹੈਂ
ਨਾਲ। ਆਹ ਦੇਖ, ਇਹ ਆ ਲੈ ਕਰਮਾ, ਬੁਢਲਾਡਾ ਸ਼ਹਿਰ, ਮਾਨਸਾ ਜ਼ਿਲ੍ਹਾ।
ਸਾਰੇ ਮਾਨਸੇ ਦੇ?
ਨਹੀਂ, ਇਹ ਆਰਡਰ ਸ਼ਹਿਰ ਦੇ ਹਿਸਾਬ ਜੀ। ਜਿਹੜੀ ਸੱਚ ਹੈ,
ਕਿੱਥੋਂ ਦੇ?
ਅਸੀਂ ਮੱਲਾਂ ਵਾਲਾ ਫਿਰੋਜ਼।
ਸੱਚੀ ਗੱਲ ਏ। ਦੇਖ, ਮੰਗ ਕੇ ਖਾਣਾ, ਝੂਠ ਬੋਲਣਾ ਨਹੀਂ, ਧੋਖਾ ਗਦਾਰੀ ਕਿਸੇ ਨਾਲ ਬਾਬੂ ਕਰਦੇ ਨਹੀਂ।
ਮੱਲਾਂ ਵਾਲੇ। ਆਪਾਂ ਤਾਂ ਬਹੁਤ ਜੀ ਜਿਹੜਾ ਗਦਾਰੀ ਕਰਦੇ ਨੇ ਬਹੁਤ।
ਹਾਂ,
ਜੋ ਕੋ ਦੇ ਦਾ ਉਹਦਾ ਭਲਾ, ਨਾ ਦੇ ਉਹਦਾ ਭਲਾ। ਆ ਸਾਡੇ ਵੀ
ਲੇਕਿਨ ਬਾਬਾ ਇਦਾਂ ਨਹੀਂ ਕਰੀਦਾ ਹੁੰਦਾ ਨਾ ਕਿ ਮੈਂ ਹਿੰਦੂ ਆ ਹਨਾ, ਮੈਂ ਸਨਾਤਨੀ ਆ ਤੇ ਆਪਾਂ ਨੂੰ ਆਂਦਾ ਕੁਛ ਨਹੀਂ ਧਰਮ ਦਾ, ਤਾਂ
ਨਹੀਂ ਨਹੀਂ, ਉਹ ਗੱਲ ਨਹੀਂ। ਨਹੀਂ ਨਹੀਂ, ਉਹ ਨਹੀਂ।
ਚਲੋ ਕੋਈ ਨਹੀਂ ਬਾਬੂ ਜੀ, ਅਨਪੜ੍ਹ ਬੰਦੇ ਆ।
ਆਪਾਂ ਇੱਥੇ ਮੋਟਰਸਾਈਕਲ ਲਾ ਕੇ ਤੁਸੀਂ ਮੰਗਣ ਜਾਂਦੇ ਜੇ, ਇਹ ਤਾਂ ਤੁਸੀਂ ਸਾਡਾ ਧਰਮ ਬਦਨਾਮ ਕਰਨ ਦੇ ਯਾਰ।
ਨਹੀਂ, ਤਾਂ ਜੜੀ ਬੂਟੀ ਵੇਚੀ ਦੀ ਹੈ।
ਇੱਧਰ ਸੁਣ, ਬੱਚਿਆਂ ਦਾ ਇੱਧਰ ਸੁਣ।
ਜੜੀ ਬੂਟੀ ਵਿਖਾ ਕਿਹੜੀ ਕਿਧਰ ਕੋ
ਜੜੀ ਬੂਟੀ ਤਾਂ ਹੁਣ ਘਰੇ ਪਈ ਹੈ।
ਲੈ
ਫਿਰ, ਤੇ ਇੱਥੇ ਹੁਣ ਕੀ ਕਰਨ ਆਇਆ?
ਹੁਣ ਤਾਂ ਇੱਥੇ ਗਜਾ ਪਾਣੀ, ਰੋਟੀ ਪਾਣੀ ਮੰਗ ਕੇ ਖਾ ਲਈ ਦੀ ਹੈ।
ਚਲੋ ਕੋਈ ਨਹੀਂ ਬਾਬੂ ਜੀ, ਯਾਰ ਮਾਲਕ
ਉਹ ਉਹਨਾਂ ਨੂੰ ਪਤਾ ਹੈ ਬਾਬਾ ਉਹਨਾਂ
ਵੇ ਮੇਰੀ ਬੇਨਤੀ ਸੁਣ, ਮੇਰੀ ਬੇਨਤੀ ਸੁਣ, ਵੇਖ ਮੈਨੂੰ ਤੁਹਾਡੇ ਮੰਗਣ ਮੁੰਗਣ ਨਾਲ ਕੋਈ ਪ੍ਰੋਬਲਮ ਨਹੀਂ ਗੀ, ਠੀਕ
ਤੇਰੀ ਵੀ ਬੱਲੇ। ਨਹੀਂ, ਸਹੀ
ਨਹੀਂ, ਉਹ ਤਾਂ ਗੱਲ
ਆ?
ਗੱਲ ਬੱਚਾ, ਸਹੀ ਗੱਲ, ਸਹੀ ਗੱਲ।
ਉਹ ਤੁਹਾਡਾ ਕਰਮ ਆ, ਲੇਕਿਨ ਆਹ ਕਹਿਣਾ ਮੈਂ ਹਿੰਦੂ ਆ, ਮੈਂ ਸਨਾਤਨੀ ਆ, ਮੈਂ ਇਹ ਕਰਦਾ, ਮੈਂ ਉਹ ਕਰਦਾ, ਆਹ ਕੰਮ ਕਰ ਦੋ ਬੰਦ, ਠੀਕ ਆ?
ਨਹੀਂ, ਕੋਈ ਨਹੀਂ, ਕੋਈ ਨਹੀਂ, ਰਾਜੀ ਰਹੇ ਮਾਲਕ ਤੇਰੀ ਬੱਲੇ ਬੱਲੇ ਕਰੇ।
ਕਿਉਂਕਿ ਤੁਸੀਂ ਜੇ ਹਿੰਦੂ ਜੇ ਤਾਂ ਤੁਹਾਨੂੰ ਨਾ ਕੋਈ ਮੰਤਰ ਆਂਦਾ, ਨਾ ਕੋਈ ਹਨੂੰਮਾਨ ਚਾਲੀਸਾ ਆਂਦੀ। ਚਲੋ ਨਹੀਂ ਪੜ੍ਹੇ ਲਿਖੇ ਹੋਣੇ ਉਹ ਅਲੱਗ ਗੱਲ ਆ, ਲੇਕਿਨ ਧਰਮ ਦੇ ਨਾਂ ਨੂੰ ਨਾ ਬਦਨਾਮ ਨਹੀਂ ਕਰਨਾ।
ਸਹੀ ਗੱਲ। ਨਹੀਂ, ਬਦਨਾਮ ਨਹੀਂ ਅਸੀਂ ਕਰਦੇ।
ਮੋਟਰਸਾਈਕਲ ਤੁਹਾਡੇ ਕੋਈ ਗੱਲ, ਸਿੱਧੂ ਮੂਸੇਵਾਲੇ ਦੇ ਤੁਸੀਂ ਫੈਨ ਜੇ, ਬੋਰੀਆਂ 'ਚ ਤੁਸੀਂ ਕੱਪੜੇ ਲੱਦੇ, ਜੈਕਟਾਂ ਤੁਸੀਂ ਹੁਣ
ਨਹੀਂ, ਕੱਪੜੇ ਨਹੀਂ
ਆਹ ਜੈਕਟਾਂ
ਪਾਉਂਦੇ ਜੇ,
ਗਏ, ਇਹ ਤਾਂ
ਤਾਂ ਤੇਰੇ ਕਾ ਕੋ ਦੇਣਾ
ਹੈਂ?
ਕੱਪੜਾ ਫੌਜੀ ਪਾ
ਬਾਬੂ, ਪਾ ਲੈ
ਤੇ ਉੱਥੇ ਪਾ ਕੇ ਕਿਉਂ ਨਹੀਂ ਜਾਂਦੇ ਫਿਰ? ਕਿਸੇ
ਨਹੀਂ, ਠੰਡ ਹੈਗੀ ਨਾ, ਫਿਰ ਠੰਡ ਹੈ।
ਹੈਂ।
ਮੰਗਣ ਜਾਂਦੇ ਤੇ ਪਾ ਕੇ ਕਿਉਂ ਨਹੀਂ ਜਾਂਦੇ? ਔਰ ਉਹ ਤਰਸ ਖਾਵੇ ਲੋਕੀ ਤੁਹਾਡੇ ਤੇ,
ਮੋਟਰਸਾਈਕਲ 'ਚ। ਨਹੀਂ ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਜਦੋਂ
ਹੈਂ? ਉਦੋਂ ਜਦੋਂ ਮੰਗਣ ਜਾਂਦੇ ਨੇ ਉਦੋਂ ਇਦਾਂ ਹੀ ਚੱਲ ਗਏ। ਹੁਣ ਵੇਖੋ ਤੁਹਾਡੇ ਸਾਹਮਣੇ ਕੱਪੜੇ ਬਦਲ ਲੈਂਦੇ ਸੀਗੇ।
ਚੱਲ
ਨਹੀਂ, ਕੱਪੜੇ
ਵੇਖ
ਠੰਡ ਲੱਗਦੀ ਆਪਣੇ ਬਾਬੂ
ਕੱਪੜੇ ਹੈਗੇ ਨੇ, ਕੱਪੜੇ ਨਹੀਂ ਹੈਗੇ ਸਾਡੇ ਕੋਲ ਤਾਂ।
ਜਿਹੜਾ ਜੋਗੀ ਹੁੰਦਾ ਨਾ ਜੋਗੀ, ਉਹ ਆ ਕੀ ਗਾ ਬੋਰਿਆ ਪਰੇ ਹੋ।
ਕਿਹੜਾ?
ਉਹ ਜੋ ਜੈਕਟ ਕੀ ਉਹਦਾ
ਨਹੀਂ ਵਿਖਾ ਕਿਹੜਾ ਜੈਕਟ
ਹਾਂ,
ਜੈਕਟ ਕੀ
ਹੈ?
ਆ ਕੀ ਗਾ?
ਨਹੀਂ,
ਇਹਦਾ ਵੀ ਤੇਰੇ ਵਰਗੇ ਕੋ ਕੰਬਲੀ ਦੇ ਆ ਦੇਖਾ ਇਹਦਾ ਕੱਪੜੇ।
ਹਾਂ ਹਾਂ, ਤਾਂ ਹੁਣੇ ਤੂੰ ਮੇਰੇ ਸਾਹਮਣੇ ਕੱਪੜੇ ਬਦਲ ਲੈਂਦੇ ਆ।
ਉਹ ਨਹੀਂ, ਇਹ ਤਾਂ
ਕੱਪੜੇ ਨਹੀਂ
ਹਾਂ
ਪਾਣੀ ਕੀ ਜੋ
ਹੈਗੇ।
ਆ ਤਾਂ ਫੇਰ ਮੰਗਣ ਜਾਂਦੇ ਉਦੋਂ ਪਾ ਕੇ ਜਾਇਆ ਕਰੋ, ਠੰਡ ਉਦੋਂ ਨਹੀਂ ਲੱਗਦੀ?
ਚੀਜ਼ ਮਸ਼ੀਨਰੀ ਚ ਉਦੋਂ ਵੀ ਪਾਣੀ ਦੇ ਗਾ ਬਾਬੂ,
ਉਦੋਂ ਵੀ ਪਾ ਕੇ ਲੈ ਕੇ ਜਾਈਦਾ।
ਹੈਂ?
ਅੱਜ ਤਾਂ ਧੁੱਪ ਨਿਕਲੀ ਗਈ।
ਉਹ ਹੁਣ ਵੀ ਤਾਂ ਪਾਇਆ ਦੇ ਗਏ। ਸੱਚ ਸੱਚ ਹੀ ਹੈ ਜਿਹੜਾ ਤੈਨੂੰ ਕਿਹਾ, ਧੋਖਾ ਗਦਾਰੀ ਨੇ ਕਹਿੰਦੇ ਮੰਗ ਕੇ ਖਾਂਦੇ ਆ, ਠੀਕ ਹੈ।
ਸਾਹਿਬ ਜੀ ਬੂਟ ਵੀ ਲੈ ਕੇ ਜਾਂਦੇ ਆ ਪਾ ਕੇ ਬਾਬੇ,
ਸੱਚ ਧਰਮ ਦਾ ਦੇਣਾ ਰੱਬ ਨੇ ਮਾਲਕ ਸਭ ਨੂੰਗਾ।
ਸਭ ਨੂੰ ਦੇਣਾ
ਤੇਰੇ ਵਰਗਾ ਜਿਹੜਾ ਧਰਮੀ ਆ, ਜਿਹੜਾ 10 20 ਕੋ ਦੇਣਾ ਕੋ ਨਾ ਦੇਵੇ ਉਹਦਾ ਭਲਾਗਾ।
10 ਦਾ ਭਲਾ।
ਆਪਾਂ ਕਿਸੇ ਜਦਾਈ ਤੇ ਵੈਸ ਨਹੀਂ ਕਰਦੇ।
ਲੇਕਿਨ ਧਰਮ ਦੇ ਨਾਮ ਤੋਂ ਮੰਗਣਾ ਚੰਗਾ ਵਾ?
ਨਹੀਂ ਨਹੀਂ, ਉਹ ਤਾਂ ਨਹੀਂ।
ਅੱਧਾ ਕੋ ਦੁਆ ਸੀਸ ਬੋਲਣਾ ਕੋ ਤੇਰੇ ਜੋ ਬੱਚੇ ਨੂੰ
ਨਹੀਂ, ਦੁਆ ਦਵੋ ਨਾ, ਇਹਨਾਂ ਨਾ ਕਹੋ ਅਸੀਂ ਹਿੰਦੂ ਆ, ਅਸੀਂ
ਨਹੀਂ ਨਹੀਂ, ਸੀ ਸੀ ਨਹੀਂ ਨਹੀਂ, ਆਪਾਂ ਉਹ ਨਹੀਂ ਕਹਿੰਦੇ।
ਨਾ ਨਾ,
ਸਨਾਤਨੀ ਆ, ਆਹ ਕੰਮ ਕਰਨ ਦੀ ਕੀ ਲੋੜ ਆ? ਉਦਾਂ ਕਹੋ ਜੀ ਸਾਨੂੰ ਲੋੜ ਆ, ਸਾਨੂੰ ਦਵੋ,
ਬਿਲਕੁਲ ਬਿਲਕੁਲ, ਬਸ ਉਦਾਂ ਹੀ ਕਹੀਦਾ ਵੀ
ਹਾਂ, ਉਹ ਗੱਲ ਹੈ।
ਏਦਾਂ ਨਾ ਮੰਗੋ।
ਸਾਨੂੰ।
ਮੋਟਰਸਾਈਕਲ ਤੁਸੀਂ 2-3 ਕਿਲੋਮੀਟਰ ਦੂਰ ਮੋਟਰਸਾਈਕਲ ਲਾ ਕੇ ranjit avenue ਮੰਗਣਗੇ ਡੀ ਬਲਾਕ 'ਚ। ਬੰਦਾ ਵੀ ਉੱਤੋਂ ਤੁਸੀਂ ਮੋਟਰਸਾਈਕਲ ਉੱਥੇ ਲਾਓ, ਕਿਸੇ ਨੇ
ਚੱਲ ਕੋਈ ਨਹੀਂ,
ਨਹੀਂ, ਇੱਥੇ
ਤੁਹਾਨੂੰ ਇਹ ਥੋੜਾ ਕਹਿਣਾ।
ਸਾਡਾ ਵੀ ਰੋਟੀ ਗੁਜ਼ਾਰੀ ਹੈ ਸਾਹਿਬ ਜੀ।
ਤੇ ਮੋਟਰਸਾਈਕਲ ਲਾ ਕੇ ਕਿਉਂ?
ਮੋਟਰਸਾਈਕਲ ਲਾ ਕੇ ਫਿਰ ਨਾਲ ਲੈ ਕੇ ਥੋੜਾ ਫਿਰਨਾ, ਮੋਟਰਸਾਈਕਲ ਲਾ ਕੇ ਨਹੀਂ ਹੈਗਾ।
ਤੇ ਹੈਗਾ ਨਾ ਮੋਟਰਸਾਈਕਲ, ਫੇਰ ਤੇ
ਚਲੋ
ਹੈਗਾ ਸਾਡਾ ਹੀ ਹੈ।
ਉਹ ਵੀ ਤਾਂ ਲੋਕ ਨੇ ਜਿੰਨਾ ਕੋਲ ਸਾਈਕਲ ਤੱਕ ਨਹੀਂ ਗਈ, ਜਿਹੜੇ ਫੇਰ ਵੀ ਆਪਣਾ ਗੁਜ਼ਾਰਾ ਕਰਦੇ ਨੇ।
ਇਹ ਕਿੰਨੇ ਦਾ ਹੈ? ਇਹ ਕਿੰਨੇ 10-12 ਹਜ਼ਾਰ ਦੀ ਚੀਜ਼ ਹੈ ਬਾਬੂ ਜੀ।
ਦੇ ਦੇ ਮੈਨੂੰ 10,000 ਚ, 10,000 ਚ ਵੇਚ ਦੇ ਤੂੰ, 10,000 ਚ ਦੇ ਦੇ ਮੈਨੂੰ।
ਹੈ ਇਹਦਾ ਪੁਰਾਣਾ ਲੇਤਾ ਚੱਲਦਾ ਇਸ ਤਾਂ। ਚੱਲ ਅਸੀਂ ਤਾਂ ਫਿਰ ਰੋਟੀ ਗੁਜ਼ਾਰਾ ਸਾਡਾ ਦੇ ਦਿੱਤੇ।
ਫੇਰ ਵੇਖਿਆ ਯਾਰ ਕੁਛ ਨਹੀਂ ਗਾ।
ਤੁਸੀਂ ਤੁਸੀਂ ਗੱਡੀਆਂ ਵਾਲੇ ਬੰਦੇ ਹੋ, ਬੱਲੇ ਬੱਲੇ ਔਰ
ਵੇਖੋ ਮੈਨੂੰ ਇਹਨਾਂ ਤੋਂ ਇੱਕ ਮਿੰਟ ਪਾਪਾ, ਇੱਕ ਮਿੰਟ। ਬਾਬਾ ਕੋਲ ਆਈ ਕੋਈ ਗੱਡੀਆਂ ਗੁੱਡੀਆਂ ਵਾਲੇ ਨਹੀਂ, ਅਸੀਂ ਵੀ ਮਿਹਨਤ ਕਰਕੇ ਖਾਣ ਵਾਲੇ ਆ,
ਗੱਡੀਆਂ ਵਾਲਾ ਹੀ ਹੈ, ਗੱਡੀਆਂ ਵਾਲਾ ਹੀ ਹੈ।
ਬੱਲੇ ਬੱਲੇ ਕੀ
ਅਸੀਂ ਮਿਹਨਤ ਕਰਕੇ ਲਿੱਤੀ ਆ।
ਅਸੀਂ ਕਿਸੇ ਨੂੰ ਮੰਗਣ ਤੋਂ ਜਾਂ ਇਹਨਾਂ ਦੇ ਕਰਮਾਂ ਤੋਂ ਨਹੀਂ, ਸਾਨੂੰ ਕੋਈ ਮੰਗ ਕੇ ਕਿਉਂ ਖਾਂਦੇ ਨੇ। ਪ੍ਰੋਬਲਮ ਕੀ ਕੀ ਹੈ? ਧਰਮ ਦੇ ਨਾਂ ਨੂੰ ਬਦਨਾਮ ਕਰਦੇ ਨੇ। ਉਹ ਆਪਣੇ ਹਿੰਦੂ ਕਹਿੰਦਾ ਮੈਂ ਹਿੰਦੂ ਹਾਂ, ਮੈਂ ਸਨਾਤਨੀ ਹਾਂ, ਮੰਤਰ ਜਾਂ ਚਲੀਸਾ ਚਲੂਸਾ ਨੂੰ ਆਂਦਾ ਨਹੀਂ। ਚਲੋ ਉਹ ਵੀ ਇੱਕ ਮੈਟਰ ਅਲੱਗ ਆ ਕਿ ਪੜ੍ਹਿਆ ਲਿਖਿਆ ਨਹੀਂ ਹੋਏਗਾ, ਲੇਕਿਨ ਧਰਮ ਦੇ ਨਾਂ ਤੇ ਮੰਗਣਾ ਇਹ ਗਲਤ ਆ। ਤੇਰੇ ਕੋਲ ਸਭ ਕੁਝ ਹੈਗਾ, ਮੂਸੇ ਵਾਲੇ ਦਾ ਤੂੰ ਫੈਨ ਆ, ਗੱਡੀ ਤੂੰ ਇੰਨੀ ਮੋਟਰਸਾਈਕਲ ਤੂੰ ਇੰਨੀ ਦੂਰ ਲਾਇਆ ਤੇ ਅੱਗੇ ਤੂੰ ਮੰਗਣ ਜਾਂਦਾ, ਤਰਸ ਖਾਣ ਮੇਰੇ ਤੋਂ।
ਚੱਲ ਤੂੰ ਵੀ ਖੁਸ਼ ਰਹੇ, ਤੇਰੀਆਂ ਮਾਲਕ ਪ੍ਰਧਾਨੀਆਂ ਬਣੇ।
ਆਹ ਚੀਜ਼ਾਂ ਬੰਦ ਕਰਵਾਓ ਸ਼ਹਿਰ 'ਚ, ਠੀਕ ਆ। ਮਾਨਸੇ ਉਹ ਰਹਿੰਦੇ ਨੇ, Amritsar ਉਹ ਮੰਗਣ ਆਉਂਦੇ, ਉਹਨਾਂ ਦੀ ਕੀ ਮਨਸ਼ਾ ਸਾਨੂੰ ਨਹੀਂ ਪਤਾ।
ਲੋਹੜੀਆਂ ਤਿਉਹਾਰ ਮੰਗਣ ਆਉਂਦੇ ਆ।
ਸਾਡੀ
ਲੋਹੜੀ ਤਿਉਹਾਰ ਗਏ ਦਰਸ਼ਨ ਦੇਣੇ
ਲੋਹੜੀ ਤਿਉਹਾਰ, ਲੋਹੜੀ ਤਿਉਹਾਰ, ਲੋਹੜੀ ਤਿਉਹਾਰ ਬਾਊ ਜੀ, ਤਿਉਹਾਰ ਮੰਗਣ ਆਉਂਦੇ ਆ।
ਪ੍ਰਸ਼ਾਸਨ ਤੋਂ ਵੀ ਬੇਨਤੀ ਆ, ਕੱਲ ਨੂੰ ਕੋਈ ਕ੍ਰਾਈਮ ਹੁੰਦਾ ਆ, ਕੋਈ ਚੀਜ਼ ਹੁੰਦੀ ਆ, ਕੌਣ ਜ਼ਿੰਮੇਵਾਰ ਆ, ਕਿੱਦਾਂ ਪਛਾਣ ਚ ਆਏਗਾ? ਇਹਨਾਂ ਵੱਲ ਵੀ ਥੋੜਾ ਧਿਆਨ ਦੇਣ ਦੀ ਲੋੜ ਆ।
ਹਾਂ, ਲੋਹੜੀਆਂ ਮੰਗਣ ਆਉਂਦੇ ਆ ਤਿਉਹਾਰ।
ਬਸ ਬੱਲੇ ਬੱਲੇ ਕੀ ਤੇਰੀ। ਚਲੋ ਖੁਸ਼ ਰਹੇ ਮਾਲਕ ਤੈਨੂੰ।
ਅਸੀਂ ਸਿਰਫ ਇੰਨੀ ਕੀਤੀ ਆ ਕਿ ਇਦਾਂ ਨਹੀਂ ਕਰੀਦਾ ਕਿ ਕਿਸੇ ਧਰਮ ਨੂੰ ਬਦਨਾਮ ਕਰੋ।
ਅਸੀਂ ਤਾਂ ਢਿੱਡ ਲਈਏ ਮੰਗੀ ਦਾ ਬੱਚੇ ਸੁਣੋ, ਅਸੀਂ ਤਾਂ ਸੁਣੋ, ਸਾਡੀ ਉਮਰ ਹੋਵੇਗੀ 27 28 ਸਾਲ ਦੀ, ਤਾਂ ਮਿਲ ਜਾਂਦਾ 200-300 ਰੁਪਇਆ, ਹੋਰ ਕਿੰਨਾ ਕਮਾਣਾ ਹੈ?
ਸਭ ਢਿੱਡ ਲਈ ਕਰਨ ਦੇ ਨੇ। ਤੇਰੀ ਉਮਰ ਕਿੰਨੀ ਆ? ਕਿੰਨੇ ਦਿਨ ਦਾ ਕਮਾਨਾ?
ਬਾਬਾ 2 ਮਿੰਟ।
ਤੇ ਤੈਨੂੰ ਕੰਮ ਤੇ ਲਵਾ ਦੇਣਾ 500 ਰੁਪਈਆ ਰੋਜ਼ ਦਾ।
ਕੰਮ ਹੀ ਸਾਡਾ ਇਹ
ਬਾਬਾ, ਬਾਬਾ ਮਿਹਨਤ ਕਿਉਂ ਨਹੀਂ ਕਰਦੇ?
ਫੇਰ
ਮਿਹਨਤ ਹੀ ਹੈ ਸਾਡੀ।
ਇਹ ਤਾਂ ਮਿਹਨਤ ਕਰਦੇ ਆ ਭਲਵਾਨਾਂ, ਮੰਗ ਕੇ ਖਾਣੇ,
ਇਹ ਕਿਹੜੀ ਮਿਹਨਤ ਆ ਬਾਬਾ?
ਅਸੀਂ ਕਿਹੜਾ ਕੋਈ ਮਹਿਲ ਕੋ ਕੋਠੀਆਂ ਕੋ ਗੱਡੀਆਂ, ਇੱਧਰ
ਕਿਹੜੀ ਚੋਰੀ ਠੱਗੀ
ਮੰਗਣਾ ਨਹੀਂ, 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 ਮੰਗਣਾ ਮਿਹਨਤ ਨਹੀਂ।
ਸੁਣੋ, ਅਸੀਂ ਸਾਡੇ ਵੀ ਵਿਆਹ ਲਿਆਉਣ ਵਿੱਚ ਅਸੀਂ ਕੋ ਮਹਿਲ ਕੋ ਕੋਠੀਆਂ ਗੱਡੀਆਂ ਕਾਰਾਂ ਲੈਣੀਆਂ ਹੋਣ ਤੇ ਅਸੀਂ ਮਿਹਨਤ ਕਰੀ, ਅਸੀਂ ਮੰਗ ਕੇ ਢਿੱਡ ਭਰਨਾ ਹੈ।
ਖਾਈਦੇ। ਆਈ ਮਿਹਨਤ ਕਰੀ, ਆਈ ਮੰਗ ਕੇ ਖਾਣਾ।
ਤੇ ਢਿੱਡ ਤੁਹਾਨੂੰ ਨੌਕਰੀ ਕਿਉਂ ਨਹੀਂ ਕਰਦੇ?
ਸਾਡਾ ਨਾਂ ਤੇ ਅਸੀਂ ਮੰਗਤੇ ਜੋਗੀਆਂ ਮੰਗਤਾ ਰਹਿਣਾ ਅਸੀਂ ਤਾਂ।
ਮੰਗਤਾ ਜੋਗੀ।
ਤੈਨੂੰ ਕੰਮ ਤੇ ਲਵਾ ਦਿੰਦੇ ਬਾਬਾ।
ਨਹੀਂ, ਸਾਡਾ ਕੰਮ ਹੀ ਕੰਮ ਹੈ, ਸਾਨੂੰ ਇਹਦੀ ਸ਼ੌਂਕ ਹੈ।
ਦੇਖੋ ਵਰੁਣ ਜੀ, ਸਾਨੂੰ ਜ਼ਿਆਦਾ ਧਰਮ ਹਿੰਦੂ ਸਨਾਤਨ ਧਰਮ ਬਾਰੇ ਇੰਨਾ ਨਹੀਂ ਪਤਾ ਕਿ ਮੰਗਤਾ ਜੋਗੀ ਹੁੰਦੇ ਨੇ ਜਿਵੇਂ ਕਹਿ ਰਹੇ ਆ।
ਉਹ ਕੋਈ ਨਹੀਂ ਹੁੰਦੇ ਭਾਈ, ਜਿਹੜਾ ਵੇਖੋ ਹੁਣ ਪੰਡਤ ਵੀ ਹੋਵੇ ਉਹ ਵੀ ਮਿਹਨਤ ਕਰਦਾ ਮੰਦਿਰ 'ਚ, ਤਾਂ ਉਹ ਰੋਟੀ ਖਾਂਦਾ। ਇਦਾਂ ਥੋੜਾ ਕਿ ਤੁਹਾਡੇ ਕੋਲ ਮੋਟਰਸਾਈਕਲ ਤੱਕ ਗਏ ਉਹ ਤੁਸੀਂ ਸਾਈਡ ਤੇ ਜਾ ਕੇ ਅੱਗੇ ਤੁਸੀਂ ਤਰਸ ਦੇ ਬਿਹਾਫ ਦੇ ਲੋਕਾਂ ਕੋਲ ਮੰਗਣ ਦੇ ਹੋ। ਇਹ ਕੋਈ ਸਨਾਤਨੀ ਸਨੂਤਨੀ ਵਾਲਾ ਕੰਮ ਨਹੀਂ ਹੈਗਾ। ਇੱਕ ਧਰਮ ਨੂੰ ਬਦਨਾਮ ਕੀਤਾ ਜਾ ਰਿਹਾ ਇਸ ਤਰੀਕੇ ਨਾਲ। ਮੈਂ ਵੇਖੋ ਇਹਨਾਂ ਦੇ ਮੰਗਣ ਮੁੰਗਣ ਉਹ ਇਹਨਾਂ ਦਾ ਕਰਮ ਆ, ਜੇ ਇਹਨਾਂ ਨੇ ਖਾਣਾ ਹੀ ਮੰਗ ਕੇ ਆ।
ਇਹ ਧਰਮ ਹੈਗਾ ਦੁਨੀਆ ਚ ਆ, ਕਈ ਧਰਮੀ ਦਿੰਦੇ ਹੈਗੇ ਕਰਮਾਂ ਵਾਲੇ, ਜੇ ਤੇਰੇ ਵਰਗੇ ਬਾਬੂ ਦਿੰਦੇ ਕਿ ਰੋਟੀ ਪ੍ਰਸਾਦ
ਆਪਾਂ ਧਰਮ ਕੀ ਕਹਿੰਦਾ, ਸਨਾਤਨੀ ਧਰਮ ਕੀ ਕਹਿੰਦਾ? ਮੰਗ ਕੇ ਖਾ ਕਹਿੰਦਾ ਧਰਮ ਤੁਹਾਡਾ।
ਨਹੀਂ, ਮੰਗ ਕੇ ਤਾਂ ਨਹੀਂ ਖਾ ਸਾਡਾ। ਅਸੀਂ ਯੋਗ ਆ ਮੰਗਣ ਵਾਲੇ ਅਸੀਂ।
ਫੇਰ ਚੰਗਾ ਭਲਾ ਹੱਟਾ ਕੱਟਾ ਤੂੰ ਵੀ ਆ ਵੀ ਚੰਗੇ ਭਲੇ ਨੇ, ਕੋਈ ਬੁੱਢੇ ਵੜਾ ਗਏ ਜੇ ਮੰਗਣ ਦੇ।
ਸਾਡੇ ਤੋਂ ਇੱਧਰ ਸੋਨਾ, ਇੱਧਰ ਸੋਨਾ, ਕੋ ਮੀਰੇ ਦੀ ਲੱਕੜ ਲਾ ਲੇ, ਕੋ ਸੁਰਮਾ ਲਾ ਲੇ,
ਕੰਮ ਕਰ ਕਰੋ।
ਸੁਰਮਾ ਲਾ ਲੈ, ਦਵਾਈ ਬੂਟੀ ਆਪਾਂ ਲਈ ਦੀ।
ਕੋ ਜਾੜ ਦਾ ਫੰਡ ਲਾ ਲੇ, ਆਪਾਂ ਉਹ ਕਰਨੇ ਆ।
ਉਹ ਭਰਾਵਾ ਤੇ ਸਟਾਲ ਲਾ ਲੈਣਾ, ਕੋਈ ਫੜੀ ਫੁੜੀ ਲਾ ਕੇ ਉੱਥੇ ਵੇਚ, ਉਹ ਵੀ ਮਿਹਨਤ ਆ।
ਨਹੀਂ ਐਦਾਂ ਵੀ ਕੋਈ ਮਿਲ ਜਾਂਦਾ, ਕੋਈ ਪਿੰਡ 'ਚ ਆਪਾਂ ਘੁੰਮ ਲਈਦਾ, ਐਦਾਂ ਵੀ ਸਰਦਾਰ ਕੋ ਮਿਲ ਜਾਂਦੇ ਗੇ।
ਉਹ ਭਾਈ ਵੇਖੋ ਸਭ ਨੂੰ ਪਤਾ ਕੀ ਹੁੰਦਾ ਵਾ, ਠੀਕ ਆ ਨਾ? ਤੇਰੇ ਤੇ ਆਹ ਕਰਮ ਹੋਏਗਾ, ਤੇਰੇ ਆਹ ਭਲਾ ਹੋਊਗਾ, ਏਦਾਂ ਦੇ ਦੇ ਉਦਾਂ ਦੇ ਦੇ। ਇਹ ਪਖੰਡਵਾੜ ਯਾਰ ਬੰਦ ਕਰੋ।
ਇਹ ਲੱਗ ਵੀ ਜਾਂਦੀ ਹੈ ਦੁਆ, ਸੀਸ ਸੀਸ ਲੱਗ ਵੀ ਜਾਂਦੀ ਹੈ ਬਾਬੂ ਕਿਸੇ ਦੇ।
ਇਹ ਦਵਾਵਾਂ ਤਾਂ ਹਰ ਕਿਸੇ ਦੀਆਂ ਲੱਗਦੀਆਂ, ਦਵਾ ਉਹਦੀ ਲੱਗਦੀ ਆ ਜਿਹੜਾ ਸਹੀ ਮਾਇਨੇ 'ਚ ਕਿਸੇ ਦੀ ਹੈਲਪ ਹੋਵੇ। ਤੁਸੀਂ ਹੱਟੇ ਕੱਟੇ ਯਾਰ, ਤੁਸੀਂ ਕੰਮ ਕਾਰ ਕਰੋ।
ਬੱਲੇ ਬੱਲੇ ਕੀ
ਬਾਬਾ
ਤੈਨੂੰ ਇਹ ਬੱਚੇ ਨੇ।
ਤੂੰ ਹੀ ਮੇਰੀ ਗੱਲ ਸੁਣ, ਤੇਰੇ ਕੋਲ ਜੜੀ ਬੂਟੀਆਂ ਹੁੰਦੀਆਂ, ਤੂੰ ਸਟਾਲ ਲਾ ਲੈ।
ਜੋਗੀ ਜੜਾਵਾਂ ਹੀ ਹੈ,
ਚਲੋ ਖੁਸ਼ ਰਹੇ ਤੂੰ, ਬਸ ਮਾਲਕ ਤੇਰੀ ਬੱਲੇ ਬੱਲੇ ਕਰੇ।
ਸਿਰਫ ਆਦਤ ਪਈ ਹੋਈ ਆ ਬਦਨਾਮ ਕਰਨਾ,
ਚਲੋ ਚੁੱਪ,
ਮਿਹਨਤ ਨਹੀਂ ਕਰਨੀ।
ਮਿਹਨਤ ਨਹੀਂ ਕਰਨੀ ਬਸ।
ਚਲੋ ਕੋਈ ਨਹੀਂ, ਖੁਸ਼ ਰਹੇ। ਚੰਗਾ ਚੰਗਾ ਤੈਨੂੰ
ਆ ਮੋੜ ਹੈ ਉਹ ਕੁਛ ਵੀ ਨਹੀਂ ਗਾ ਇਹਨਾਂ
ਜੜਾਵਾਂ ਆਈਆਂ ਇਹਦੇ, ਜੜਾਵਾਂ ਆਈਆਂ ਜੋਗੀ ਹੈ।
ਉਹ ਨਹੀਂ ਜੜਾਵਾਂ, ਸਾਡੇ ਕਿਹੜਾ ਜੜਾਵਾਂ, ਸਾਡੇ ਤਾਂ ਬਾਲ ਏ
ਦਾ, ਉਹ ਕੁਛ ਨਹੀਂ ਗਾ ਯਾਰ। ਕੋਈ ਜੋਗੀ ਜਾਗੀ ਨਹੀਂ, ਕੱਪੜੇ ਤੁਹਾਨੂੰ ਪਤਾ ਜੈਕਟਾਂ ਉਹਨਾਂ ਨੇ ਪਾਈਆਂ ਹੋਈਆਂ, ਸਭ ਕੁਝ ਕਰਨ ਦੇ ਨੇ। ਜੋਗੀ ਨੇ ਤਾਂ ਇਹਨਾਂ ਨੂੰ ਕਾਹਦਾ ਲੋੜ ਆ ਮੋਟਰਸਾਈਕਲਾਂ ਦੀ, ਇਹਨਾਂ ਨੂੰ ਕਾਹਦੇ ਲੋੜ ਆ ਜੈਕਟਾਂ ਜੁਕਟਾਂ ਦੀ?
ਅੱਛਾ ਚਲੋ,
ਮੰਗਣ ਜਦੋਂ ਜਾਣਾ ਹੈਗਾ ਉਦੋਂ ਕੱਪੜੇ ਲਾ ਕੇ ਗਏ ਨੇ, ਹੁਣ ਮੰਗ ਆਏ ਤੇ ਆਪਾਂ ਜੈਕਟਾਂ ਪਾ ਰਹੇ ਹਾਂ।
ਤਾਂ ਪਾਣੇਗੇ ਬਾਊ ਜੀ, ਹੁਣ ਠੰਡ 'ਚ ਥੋੜਾ ਮਰ ਜਾਣਾ ਜਾਂਦਾ।
ਉਹ ਪਾਲੇ ਤੋਂ ਕਰਕੇ ਠੰਡ
ਤੇ ਉਦੋਂ ਨਹੀਂ ਪਾ ਕੇ ਗਏ।
ਨਹੀਂ, ਪਰ ਉਦੋਂ ਇੱਥੇ ਹੁਣ ਤਾਂ ਮੰਗਣ
ਮੰਗਣ ਲੱਗਿਆ ਠੰਡ ਨਹੀਂ ਲੱਗਦੀ,
ਉਹ ਲੱਗਦੀ ਏ।
ਲੱਗਿਆ ਤਾਂ ਠੰਡ ਲੱਗਦੀ ਏ, ਪਰ ਨਹੀਂ, ਪਰ ਇੰਨੀ ਗੱਲ
ਫਿਰ ਲਾ ਕੇ ਦਿੰਦੇ ਜੈਕਟਾਂ, ਤਰਸਾ ਜੇ ਲੋਕਾਂ ਨੂੰ।
ਉਹ ਤਰਸ ਨਹੀਂ ਆਹ ਤੇ ਲਾ ਵੀ ਲਾ ਜਾਵੇ ਬਾਬੇ
ਨਹੀਂ, ਤਰਸ ਨਹੀਂ ਆਂਦਾ। ਅਸੀਂ ਲਾਨੇ ਐਵੇਂ ਜਿਹਾ ਬਾਣਾ ਤੇ ਹੁਣ ਜਦੋਂ ਮੋਟਰਸਾਈਕਲ ਤੇ ਤਾਂ ਹਵਾ ਜ਼ਿਆਦਾ ਲੱਗਦੀ ਏ।
ਉਹ ਤੇ ਕੱਪੜੇ।
ਸਹੀ ਆ ਬਾਬਾ ਤੇਰਾ। ਬਾਬਾ ਹੁਣ ਵੇਖ ਮੋਟਰਸਾਈਕਲ ਤੇ ਜਾਂਦਾ, ਲਿਸ਼ਕਦਾ ਕਿ ਨਹੀਂ?
ਬਾਬਾ ਆਂਦਾ ਮੈਨੂੰ ਮੋਟਰਸਾਈਕਲ ਤੇ ਠੰਡ ਲੱਗਦੀ, ਪਰ ਲੱਤਾਂ ਸਾਰੀਆਂ ਨੰਗੀਆਂ ਆ, ਉਹ ਤੇ ਨਹੀਂ ਠੰਡ ਵੱਜਦੀ ਬਾਬੇ ਨੂੰ, ਤੇ ਇੰਨੀ ਠੰਡ ਆ ਸਰੀਰ ਜੰਮ ਜਾਂਦਾ ਆ।
ਇਹਦੇ ਕਾਗਜ਼ ਹੈਗੇ ਮੋਟਰਸਾਈਕਲ ਦੇ ਹੈ? ਆਹ ਵੇਖ ਲੋ, ਇਹ ਪੈਦਲ ਘੁੰਮਦੇ ਨੇ ਮੰਗਣ ਲੱਗੇ ਤੇ ਇਹਨਾਂ ਕੋ ਆਪਣੇ ਮੋਟਰਸਾਈਕਲ ਹੈਗੇ ਸਿੱਧੂ ਮੂਸੇ ਵਾਲੇ। ਧਿਆਨ ਨਾਲ ਚਲਾਈ ਬਾਬਾ, ਡਿੱਗ ਡੁੱਗ ਨਾ ਜਾਈ। ਇਹ ਹੁਣ ਦੇਖਿਆ ਕਿੱਦਾਂ ਇਹਨਾਂ ਨੂੰ ਪੁੱਛ ਲੋ ਨਾ ਕੋਈ, ਏਦਾਂ ਭੱਜਦੇ ਨੇ ਅੱਗੇ ਲੱਗ ਕੇ। ਹੁਣ ਕਿਉਂ ਨਹੀਂ ਖਲੋ ਕੇ ਜਵਾਬ ਦਿੱਤਾ? ਸਿਰਫ ਧਰਮ ਨੂੰ ਬਦਨਾਮ ਕਰ ਰਹੇ ਨੇ ਇਹ ਲੋਕ।